ਸੱਚੇ ਪਾਤਸ਼ਾਹ ਮਹਾਰਾਜ ਜਦੋਂ ਬਾਹਰ ਆਏ, ਚਾਦਰੇ ਦੀ ਸਤਿਗੁਰੂ ਜੀ ਨੇ ਫਿਰ ਬੁੱਕਲ ਮਾਰ ਲਈ। ਭਾਈ ਬਿਧੀ ਚੰਦ ਜੀ ਨੇ ਆਪਣੇ ਕਮਰ ਕੱਸੇ ਦਾ ਵਸਤਰ ਖੋਲ੍ਹ ਕੇ ਥੱਲੇ ਵਿਛਾਇਆ। ਮਹਾਰਾਜ ਜੀ ਚੌਂਕੜਾ ਲਾ ਕਰਕੇ ਬੈਠ ਗਏ। ਸੱਚੇ ਪਾਤਸ਼ਾਹ ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਸੰਪੂਰਨ ਆਪਣੇ ਮੁਖ ਤੋਂ ਕੀਤਾ। ਸੀਸ ਝੁਕਾ ਕੇ ਪੰਜਾਂ ਹੀ ਸਿੱਖਾਂ ਨੇ ਸੁੰਨ ਹੋ ਕੇ ਹਜ਼ੂਰ ਦੀ ਰਸਨਾ ਤੋਂ ਜਪਜੀ ਸਾਹਿਬ ਸੁਣਿਆ। ਭੋਗ ਪਿਆ। ਗਰੀਬ ਨਵਾਜ਼ ਸਤਿਗੁਰੂ ਜੀ ਨੇ ਭਾਈ ਪੁਰਾਣੇ ਤੇ ਬਿਧੀ ਚੰਦ ਨੂੰ ਸੰਬੋਧਨ ਹੋ ਕਰਕੇ ਕਿਹਾ, "ਬਿਧੀਆ, ਅਸੀਂ ਹੁਣ ਸੱਚਖੰਡ ਜਾ ਰਹੇ ਹਾਂ।" ਮਹਾਰਾਜ ਜੀ ਨੇ ਆਪਣੇ ਗਰੀਬ ਨਵਾਜ਼ ਸਤਿਗੁਰੂ ਜੀ ਨੇ ਭਾਈ ਪੁਰਾਣੇ ਤੇ ਬਿਧੀ ਚੰਦ ਨੂੰ ਸੰਬੋਧਨ ਹੋ ਕਰਕੇ ਕਿਹਾ, "ਬਿਧੀਆ, ਅਸੀਂ ਹੁਣ ਸੱਚਖੰਡ ਜਾ ਰਹੇ ਹਾਂ।" ਮਹਾਰਾਜ ਜੀ ਨੇ ਆਪਣੇ ਜੋਤੀ ਜੋਤ ਸਮਾਉਣ ਦਾ ਸੰਕੇਤ ਦਿੱਤਾ ਤੇ ਗਰੀਬ ਨਵਾਜ਼ ਸਤਿਗੁਰੂ ਜੀ ਨੇ ਕਿਹਾ ਕਿ ਹੁਣ ਸਾਡੇ ਸਾਹਿਬਜ਼ਾਦੇ ਨੂੰ ਜਾ ਕਰਕੇ ਗੁਰਤਾ ਦੀ ਰਸਮ ਕਰ ਦੇਣੀ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਣ ਲੱਗੇ ਐ, ਉਦੋਂ ਵੀ ਇਹ ਬਚਨ ਗੁਰੂ ਹਰਗੋਬਿੰਦ ਸਾਹਿਬ ਦੇ ਪ੍ਰਥਾਏ ਕਹੇ। ਪਹਿਲਾਂ ਸਤਿਗੁਰੂ ਜੀ ਨੇ ਕੋਈ ਬਚਨ ਨਹੀਂ ਕਿਹਾ। ਮਹਾਰਾਜ ਜੀ ਨੇ ਫਿਰ ਜਦੋਂ ਸ਼ਹਾਦਤ ਦੇ ਵੇਲੇ ਇਹ ਬਚਨ ਕਹੇ ਐ ਕਿ ਗੁਰਤਾ ਗੱਦੀ ਤੇ ਬੈਠ ਕਰਕੇ ਪ੍ਰਥਮ ਚੰਦ ਤੇ ਪਲਟਾ ਲੀਜੈ, ਸਭ ਤੋਂ ਪਹਿਲੋਂ ਸਾਡੀ ਸ਼ਹਾਦਤ ਦਾ ਬਦਲਾ ਲੈਣਾ। ਇਹ ਮਹਾਰਾਜ ਜੀ ਨੇ ਬਚਨ ਕਹੇ। ਕਈਆਂ ਇਤਿਹਾਸਕਾਰਾਂ ਨੇ ਹਜੂਰ ਦੇ ਸਰੀਰ ਦਾ ਜਲ ਪ੍ਰਵਾਹ ਲਿਖਿਆ ਹੈ, ਮਹਿਮਾ ਪ੍ਰਕਾਸ਼ ਵਿੱਚ ਸੱਚੇ ਪਾਤਸ਼ਾਹ ਦੇ ਸਰੀਰ ਦਾ ਅੰਤਮ ਸੰਸਕਾਰ ਲਿਖਿਆ ਹੈ। ਲਾਹੌਰ ਦੇ ਸਿੱਖਾਂ ਨੇ ਬਹੁਤ ਭਾਵਨਾ ਨਾਲ ਸੱਚੇ ਪਾਤਸ਼ਾਹ ਦੇ ਪਵਿੱਤਰ ਸਰੀਰ ਦੀ ਅੰਤਮ ਕਿਰਿਆ ਕੀਤੀ।